ਕਬੱਡੀ ਜਗਤ ਨੂੰ ਜਾਂ ਫਿਰ ਪੰਜਾਬੀ ਕਬੱਡੀ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ, ਜਿਸ ਦੇ ਵਿੱਚ ਲੰਘੀ ਰਾਤ ਜੋ ਕੁਝ ਹੋਇਆ, ਇੱਕ ਨਾਮੀ ਕਬੱਡੀ ਖਿਡਾਰੀ, ਕਬੱਡੀ ਪ੍ਰਮੋਟਰ Rana Balachauria ਦਾ ਚੱਲਦੇ ਮੈਚ ਦੌਰਾਨ ਫਾਈਨਲ ਤੋਂ ਪਹਿਲਾਂ ਮੋਹਾਲੀ ਦੇ ਸੋਹਾਣਾ ਦੇ ਵਿੱਚ ਤਾੜ-ਤਾੜ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਜੋ ਕੁਝ ਖਬਰਾਂ ਸਾਹਮਣੇ ਆਈਆਂ ਕਿ ਕਿਸ ਤਰੀਕੇ ਦੇ ਨਾਲ ਬਹੁਤ ਵੱਡਾ ਟੂਰਨਾਮੈਂਟ ਹੋ ਰਿਹਾ ਸੀ ਤੇ ਇਸੇ ਟੂਰਨਾਮੈਂਟ ਦੇ ਵਿੱਚ ਖਿਡਾਰੀਆਂ ਨੂੰ ਮਾਨ ਸਨਮਾਨ ਦੇ ਵਿੱਚ ਟਰੈਕਟਰ ਤੱਕ ਦਿੱਤੇ ਜਾਣੇ ਸੀ, ਪਰ ਉਸ ਵਕਤ ਫਾਈਨਲ ਤੋਂ ਪਹਿਲਾਂ ਜਦੋਂ ਗੋਲੀਆਂ ਚੱਲ ਜਾਂਦੀਆਂ ਨੇ, ਦੱਸਿਆ ਜਾ ਰਿਹਾ ਕਿ ਬਲੈਰੋ ਗੱਡੀ ਦੇ ਵਿੱਚ ਕੁਝ ਕਿਹਾ ਜਾ ਰਿਹਾ ਕਿ ਕੁਝ ਨੌਜਵਾਨ ਆਉਂਦੇ ਨੇ, ਫੋਟੋ ਕਰਾਉਣ ਦੇ ਬਹਾਨੇ ਸੈਲਫੀ ਦੇ ਭੁਲੇਖੇ ਦੇ ਵਿੱਚ ਲੈ ਕੇ, ਭੁਲੇਸੇ ਦੇ ਵਿੱਚ ਲੈ ਕੇ ਰਾਣਾ ਜਿਹੜਾ ਬਲਾਚੌਰੀਆ ਉਸਦੇ ਮੂੰਹ ਦੇ ਉੱਪਰ ਜਿਹੜਾ ਕੱਪੜਾ ਪਾਇਆ ਜਾਂਦਾ ਤੇ ਉਸ ਤੋਂ ਬਾਅਦ ਫਿਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਲਿਜਾਇਆ ਜਾਂਦਾ, ਜਿੱਥੇ ਜਾ ਕੇ ਡਾਕਟਰਾਂ ਦੁਆਰਾ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ। ਪਰ ਉਸ ਤੋਂ ਬਾਅਦ ਦੀ ਜਿਹੜੀ ਹੁਣ ਤਸਵੀਰ ਆ, ਇੱਕ ਇਹ ਵੀ ਨਿਕਲ ਕੇ ਸਾਹਮਣੇ ਆਈ ਆ ਕਿ Rana Balachauria ਦਾ ਜਿਹੜਾ ਕੁਝ ਦਿਨ ਪਹਿਲਾਂ ਵਿਆਹ ਹੋਇਆ ਸੀ, ਤਕਰੀਬਨ 10 ਤੋਂ 12 ਦਿਨ ਦੱਸਿਆ ਜਾ ਰਿਹਾ ਕਿ 10 ਤੋਂ 12 ਦਿਨ ਹੋਏ ਸੀ ਹਲੇ Rana Balachauria ਦਾ ਵਿਆਹ ਹੋਇਆ ਸੀ। ਉਸ ਦੀ ਪਤਨੀ ਦੇ ਹਾਲਾਤ ਜਾਂ ਫਿਰ Rana Balachauria ਦੇ ਪਰਿਵਾਰ ਦੇ ਹਾਲਾਤ ਦੇਖੇ ਨਹੀਂ ਜਾ ਰਹੇ, ਕਿਉਂਕਿ ਉਸ ਦੀ ਪਤਨੀ ਦੇ ਹੱਥਾਂ ਤੋਂ ਹਲੇ ਵਿਆਹ ਦੀ ਮਹਿੰਦੀ ਵੀ ਨਹੀਂ ਉਤਰੀ ਸੀ ਤੇ ਇਸ ਵਕਤ ਉਸ ਦਾ ਜਿਹੜਾ ਸੰਧੂਰ ਆ ਉਹ ਜਿਹੜਾ ਉੱਜੜ ਚੁੱਕਿਆ। ਤੇ ਉਸ ਤੋਂ ਬਾਅਦ ਹਾਲਾਂਕਿ ਇੱਕ ਗੱਲ ਇਹ ਵੀ ਆ ਕਿ ਉਸ ਦੇ ਪਰਿਵਾਰ ਦੇ ਹਾਲਾਤ ਤਾਂ ਦੇਖੇ ਨਹੀਂ ਜਾਂਦੇ, ਫਿਰ ਕਾਨੂੰਨ ਵਿਵਸਥਾ ਦੇ ਉੱਪਰ ਬਹੁਤ ਸਾਰੇ ਲੋਕ ਇਸ ਦੇ ਉੱਪਰ ਸਵਾਲ ਚੁੱਕ ਰਹੇ ਨੇ। ਪਰ ਇਸੇ ਮਾਮਲੇ ਦੇ ਵਿੱਚ ਇਸ ਕਤਲ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਵੀ ਇੱਕ ਗਰੁੱਪ ਦੇ ਵੱਲੋਂ ਲੈ ਲਈ ਗਿਆ ਤੇ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਖਾਤਿਆਂ ਦੇ ਉੱਪਰ ਜਿਹੜੀ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਲਿਖਿਆ ਗਿਆ ਕਿ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਅੱਜ ਜੋ ਮੋਹਾਲੀ ਸੋਹਾਣਾ ਸਾਹਿਬ ਕਬੱਡੀ ਕੱਪ ਤੇ Rana Balachauria ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਟੋਨੀ ਬੱਲ, ਸ਼ਗਨਪ੍ਰੀਤ, ਮੁਹੱਬਤ ਰੰਧਾਵਾ, ਅਮਰ ਖੱਬੇ, ਪ੍ਰਭ ਦਾਸੂਵਾਲ ਅਤੇ ਕੌਸ਼ਲ ਚੌਧਰੀ ਲੈਂਦੇ ਆ। ਇਹ ਬੰਦਾ ਸਾਡੇ ਐਂਟੀ ਜੱਗੂ ਖੋਤੀ ਤੇ ਲਾਰੈਂਸ ਦੇ ਨਾਲ ਵਰਤਦਾ ਸੀ। ਇਸ ਨੇ ਸਿੱਧੂ ਮੂਸੇਵਾਲਾ ਦੇ ਕਾਤਲ ਦੀ ਰਿਹਾਇਸ਼ ਕਰਵਾਈ ਖੁਦ ਬੰਦੇ ਸਾਹਮਣੇ। ਅੱਜ ਅਸੀਂ ਰਾਣਾ ਮਾਰ ਕੇ ਆਪਣੇ ਭਰਾ ਸਿੱਧੂ ਮੂਸੇਵਾਲਾ ਦਾ ਬਦਲਾ ਲੈ ਲਿਆ। ਇਹ ਕੰਮ ਸਾਡੇ ਭਰਾ ਮੱਖਣ ਅੰਮ੍ਰਿਤਸਰ ਅਤੇ ਡਿਫਾਲਟਰ ਕਰਨ ਤੇ ਕੀਤਾ ਆ ਕੇ। ਬਾਕੀ ਅੱਜ ਤੋਂ ਸਾਰਿਆਂ ਨੂੰ ਜਿਹੜਾ ਪਲੇਅਰਾਂ ਨੂੰ, ਉਹਨਾਂ ਦੇ ਮਾਪਿਆਂ ਨੂੰ ਬੇਨਤੀ ਆ ਕਿ ਕੋਈ ਵੀ ਜੱਗੂ ਖੋਤੀ ਅਤੇ ਹੈਰੀ ਟੌਟ ਦੀ ਟੀਮ ਦੇ ਵਿੱਚ ਨਾ ਖੇਡੇ, ਰਿਜ਼ਲਟ ਸੇਮ ਮਿਲੂਗਾ। ਯਾਨੀ ਕਿ ਇੱਕ ਵਾਰ ਫਿਰ ਧਮਕੀ ਦਿੱਤੀ ਗਈ ਕਿ ਜੇਕਰ ਤੁਸੀਂ ਇਹਨਾਂ ਲੋਕਾਂ ਦੀ ਟੀਮ ਦੇ ਵਿੱਚ ਖੇਡੋਗੇ ਤਾਂ ਰਿਜ਼ਲਟ ਤੁਹਾਨੂੰ ਸੇਮ ਮਿਲੇਗਾ। ਸਾਨੂੰ ਕਬੱਡੀ ਤੋਂ ਕੋਈ ਵੀ ਅਲਰਜੀ ਨਹੀਂ ਹੈ, ਸਾਨੂੰ ਬਸ ਖੋਤੀ ਹੈਰੀ ਟੌਟ ਦੀ ਕਬੱਡੀ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਚਾਹੀਦੀ, ਵਾਹਿਗੁਰੂ ਮਿਹਰ ਕਰੇ। ਇਸ ਤਰੀਕੇ ਦੀ ਜਿਹੜੀ ਪੋਸਟ ਆ ਇਹ ਵੀ ਸੋਸ਼ਲ ਮੀਡੀਆ ਖਾਤਿਆਂ ਦੇ ਉੱਪਰ ਲਿਖੀ ਗਈ ਆ। ਪਰ ਹੁਣ ਉਧਰਲੇ ਪਾਸੇ ਇੱਕ ਪਾਸੇ ਤਾਂ ਕਬੱਡੀ ਜਗਤ ਨੂੰ ਬਹੁਤ ਵੱਡਾ ਘਾਟਾ ਪੈ ਚੁੱਕਿਆ। ਇੱਕ ਕਬੱਡੀ ਪ੍ਰਮੋਟਰ ਕੋਚ Rana Balachauria ਦਾ ਕਤਲ ਹੋ ਚੁੱਕਿਆ। ਮਾਪਿਆਂ ਨੂੰ ਤਾਂ ਜਿਸ ਤਰੀਕੇ ਦਾ ਘਾਟਾ ਪਿਆ ਤਾਂ ਪਿਆ ਹੀ ਆ, ਉਸਦੇ ਪਤਨੀ ਜਿਸ ਦਾ ਇੱਕ ਹਫ਼ਤਾ ਜਾਂ 10 ਦਿਨ ਪਹਿਲਾਂ ਵਿਆਹ ਹੋਇਆ ਸੀ, ਉਸ ਦਾ ਜਿਹੜਾ ਪਤੀ ਦਾ ਇਸ ਤਰੀਕੇ ਕਤਲ ਹੋ ਜਾਣਾ, ਵੱਡਾ ਨਾਮ ਹੋਵੇ, ਉਸ ਦੇ ਹਾਲਾਤ ਕਿਸ ਤਰੀਕੇ ਦੇ ਹੋਣਗੇ, ਉਹ ਤਸਵੀਰ ਉਹ ਵੀ ਨਜ਼ਰ ਆਈ ਹੈ ਕਿ ਉਸ ਦੇ ਹਾਲਾਤ ਜਿਹੜੇ ਦੇਖੇ ਨਹੀਂ ਜਾ ਰਹੇ। ਤੇ ਹੁਣ ਇਧਰਲੇ ਪਾਸੇ ਪੋਸਟ ਪਾ ਕੇ ਜ਼ਿੰਮੇਵਾਰੀ ਵੀ ਲੈ ਲਈ ਹੈ। ਤੇ ਇੱਕ ਵਾਰ ਤੁਹਾਨੂੰ ਉਸ ਚਸ਼ਮਦੀਦਾ ਦੇ ਬਿਆਨ ਸੁਣਾ ਦਿੰਦੇ ਹਾਂ ਕਿ ਜਿਨ੍ਹਾਂ ਨੇ ਮੌਕੇ ਤੇ ਸਾਰਾ ਘਟਨਾਕ੍ਰਮ ਦੇਖਿਆ।
ਗੋਲੀ ਚਲਾ ਦੀ ਅੰਦਰ।
ਪਹਿਲਾਂ ਸਾਨੂੰ ਲੱਗਿਆ ਪਟਾਕੇ ਚੱਲ ਰਹੇ ਜੀ ਉੱਥੇ, ਸਾਨੂੰ ਪਹਿਲਾਂ ਲੱਗਿਆ ਪਟਾਕੇ ਚੱਲ ਰਹੇ ਆ। ਉਸ ਤੋਂ ਜਦੋਂ ਫਾਇਰ ਇੱਕਦਮ ਸਟਾਰਟ ਹੋਏ ਆ ਤੇ ਮੁੰਡੇ ਇੱਧਰ ਨੂੰ ਐਦਾਂ ਭੱਜੇ ਇੱਧਰ ਨੂੰ ਸਾਰੇ, ਉਹ ਜਿਹੜੇ ਮੁੰਡੇ ਗੋਲੀ ਵਾਲੇ ਸੀਗੇ, ਠੀਕ ਹੈ ਜੀ। ਉਸ ਤੋਂ ਇੱਥੇ ਫਾਇਰ ਹੋਏ ਨੇ, ਇੱਥੇ ਵੀ ਕਰਕੇ ਉਹਨੇ ਲਾਈਟਾਂ ਉੱਥੇ ਪਤਾ ਨਹੀਂ ਅੱਗੇ ਪਤਾ ਨਹੀਂ ਕਿਹਦੇ ਗੋਲੀਆਂ ਵੱਜੀਆਂ, ਹੁਣ ਪਤਾ ਨਹੀਂ। ਤਿੰਨ ਕਹਿੰਦੇ 6 ਫਾਇਰ ਹੋਏ ਨੇ, ਤਿੰਨ ਮੁੰਡੇ ਸੀਗੇ ਜੀ ਉਹ। ਹਾਂ, ਪਛਾਣ ਜ਼ਖਮੀ, ਹਾਂ, ਉਹ ਲੈ ਗਏ ਉਹਨੂੰ ਗੱਡੀ 'ਚ ਲੈ ਗਏ ਰੂਪੇ ਭਾਜੀ ਉਹਨੇ ਲੈ ਗੱਡੀ ਪਰ ਕਿਹੜੇ ਹਸਪੀਟਲ ਲੈ ਗਏ ਪਤਾ ਨਹੀਂ ਹੈ।
ਜ਼ਖਮੀ ਆ?
ਨਹੀਂ ਜੀ ਨਹੀਂ ਨਹੀਂ ਭਾਜੀ, ਜਿੱਦਾਂ ਅਸੀਂ ਦਰਸ਼ਕ ਦੇਖਣ ਆਏ ਆ ਨਾ, ਦਰਸ਼ਕਾਂ ਦੇ ਉੱਪਰ ਗੋਲੀਆਂ ਚੱਲੀਆਂ ਜੀ ਇੱਥੇ।
ਕਹਿੰਦਾ Rana Balachauria
ਪਤਾ ਨਹੀਂ
ਰਾਣਾ ਚੱਕਤਾ ਜੀ ਕੋਚ। ਅੱਛਾ, ਉਹਦੇ ਗੋਲੀਆਂ ਮੂੰਹ ਤੇ ਸਾਰੇ ਕਿਤੇ 4-5 ਗੋਲੀਆਂ, 7-8 ਫੇਰ ਹੋਇਆ ਜੀ।
ਕਿੰਨੇ ਕਿੰਨੇ ਇਹ ਅੰਦਰ ਹੋਏ ਨੇ ਬਾਹਰ?
ਬਾਹਰ ਜੀ ਬਾਹਰ, ਜੋ ਟੀਮਾਂ ਬਾਹਰ ਆ ਰਹੀਆਂ ਤੀਆਂ। ਹੁਣ ਭੇਜਿਆ ਹਸਪੀਟਲ ਗਈ ਆ ਗੱਡੀ ਭੇਜਤੀ ਉਹ।
ਕੋਈ ਸੀ ਬੰਦਾ ਉਹ?
ਇੱਕੋ ਬੰਦਾ।
ਬੰਦੇ ਕਿਹੜੀ ਕਿੰਨੀਆਂ ਗੱਡੀਆਂ 'ਚ ਆਏ ਸੀ?
ਉਹ ਸਪਲੈਂਡਰ ਮੋਟਰ ਵਾਲੇ ਦੇ ਤਿੰਨ ਬੰਦੇ।
ਅੱਛਾ, ਕਿੰਨੇ ਵਜੇ ਹੋਇਆ ਕੰਮ ਇਹ?
ਹੁਣੇ ਹੋਈ ਵੀਰੇ, 2
5 ਮਿੰਟ ਹੋਏ, 5 ਮਿੰਟ ਹੋਏ, ਹਾਂ 5 ਮਿੰਟ ਹੋਏ।
ਸਿੱਧੀ ਫਾਇਰ ਕਰਿਆ ਜੀ, ਰਾਣਾ
ਸਿੱਧੇ ਫਾਇਰ ਕਰੇ ਉਹਨਾਂ ਨੇ। ਪਟਾਕੇ ਚੱਲ ਰਹੇ, ਬਾਅਦ ਚ ਪਤਾ ਲੱਗਿਆ ਵੀ ਇੱਥੇ ਫਾਇਰ ਹੋ ਗਏ।
ਕੀ ਹੋਇਆ ਜੀ ਅੱਜ?
ਕੀ ਜਾਣਕਾਰੀ
ਹਾਲੇ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਜੀ, ਜਿਹੜਾ ਕਬੱਡੀ ਟੂਰਨਾਮੈਂਟ ਸੁਹਾਣਾ ਵਿਖੇ ਚੱਲ ਰਿਹਾ ਸੀਗਾ, ਉਹਦੇ 'ਚ ਇੱਕ Rana Balachauria ਨਵਾਂ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ, ਉਹਦੇ ਉੱਪਰ 2 ਜਾਂ 3 ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਹੈ। ਉਹਨੂੰ ਦੋ ਜਾਂ ਇੱਥੋਂ ਸਾਨੂੰ ਜਿੰਨਾ ਕੁ ਮਿਲਿਆ 4 ਦੇ ਕਰੀਬ ਖਾਲੀ ਖੋਲ ਮਿਲੇ ਨੇ ਤੇ ਹੋ ਸਕਦਾ 4 ਤੋਂ 5 ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ, ਤੇ ਉਹਦੇ 'ਚੋਂ ਜਿਹੜਾ ਮੁੰਡਾ ਹੈਗਾ ਰਾਣਾ, ਇਹ ਇੰਜਰਡ ਹੋਇਆ ਜੀ। ਹਲੇ ਤੱਕ ਇਹ ਕਹਾਣੀ ਇਹ ਉਹਨੂੰ ਹਸਪੀਟਲ ਐਡਮਿਟਡ ਹੈ, ਫੋਰਟਿਸ ਹਸਪੀਟਲ ਲੈ ਕੇ ਜਾਇਆ ਗਿਆ ਤੇ ਉੱਥੋਂ ਜਿਹੜੀ ਕੰਡੀਸ਼ਨ ਹੁਣ ਉਹਦੀ ਚੈੱਕ ਕਰਦੇ ਹਾਂ ਵੀ ਕੀ ਕੰਡੀਸ਼ਨ ਹੈਗੀ ਹੈ, ਕ੍ਰਿਟੀਕਲ ਹੈ ਕਿਵੇਂ ਹੈ, ਉਹ ਤੁਹਾਨੂੰ ਰੈਗੂਲਰ ਅਪਡੇਟ ਦੇ ਦਾਂਗੇ।
ਠੀਕ ਆ ਵੈਸੇ? ਹਮਲਾਵਰ ਲੱਗ ਰਹੀ ਹੈ?
ਦੋ ਤੋਂ ਤਿੰਨ ਲੱਗ ਰਹੇ ਆ ਜੀ, ਦੋ ਸੀ ਜਾਂ ਤਿੰਨ ਸੀਗੇ, ਤੇ ਕਲੈਰਿਟੀ
ਸਰ ਕਿੰਨੀ
ਕੁਝ ਸਰ ਜਾਣਕਾਰੀ ਮਿਲੀ ਕਿ ਇੱਥੇ ਪਹਿਲਾਂ ਤੋਂ ਸੀਗੇ, ਰੈਕੀ ਕਰ ਰਹੇ ਸੀ ਜਾਂ ਹਾਲੇ ਤੱਕ
ਪਹਿਲਾਂ ਤੋਂ? ਨੈਚੁਰਲੀ ਜਿੰਨਾ ਕੁ ਜਿਹੜੇ ਹਲੇ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਨਾਲ ਜਿਹੜੀ ਗੱਲ ਹੋਈ ਹੈ ਉਹ ਇਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਉਣ ਲਈ ਜਾਂ ਕੁਛ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬਾਤ ਕੀਤੀ ਤੇ ਫਿਰ ਜਦੋਂ ਰੋਕਿਆ ਤਾਂ ਇੱਕਦਮ ਉੱਤੇ ਫਾਇਰਿੰਗ ਕਰਤੀ। ਉਹ ਹੁਣ ਹੌਲੀ ਹੌਲੀ ਹੋਰ ਕਲੈਰਿਟੀ ਹੋ ਜੂਗੀ ਜੀ, ਇੱਕ ਵਾਰੀ ਮੌਕੇ ਦੇ ਉੱਪਰ ਜਿਹੜੇ ਗਵਾਹ ਵਗੈਰਾ ਹੈਗੇ ਉਹਦੇ ਬਿਆਨ ਦਰਜ ਕਰਾਂਗੇ।
ਰੋਡ ਦੇ ਉੱਤੇ ਵੀ ਕਾਫੀ ਜ਼ਿਆਦਾ ਜਿਹੜੇ ਖੋਲ ਪਏ ਸੀਗੇ, ਜਾਂਦੇ ਵੀ ਫਾਇਰ
ਕੀਤੇ ਹੈਗੇ ਆ, ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਸੇ ਮਾਰੇ ਹੋਣ ਤਾਂ ਉਹ ਕਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤਾਂ ਉਹਨਾਂ ਨੂੰ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ ਜੀ।
ਸਰ ਪਤਾ ਲੱਗਿਆ ਕਿ ਪੁਰਾਣੀ ਰੰਜਿਸ਼ ਸੀਗੀ ਜਾਂ ਕਿਸ ਤਰ੍ਹਾਂ?
ਨਹੀਂ, ਹਲੇ ਪਤਾ ਕਰ ਰਹੇ ਹਾਂ ਜੀ ਵੀ ਪੁਰਾਣੀ ਰੰਜਿਸ਼ ਸੀ, ਇਹਦੇ ਕੀ ਕੀ ਕੋਈ ਵੈਰ ਸੀ ਕਿਸੇ ਨਾਲ, ਕਿਸ ਕਰਕੇ ਹੋਇਆ, ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਨਾ।
ਡੀਐਸਪੀ ਸਾਹਿਬ ਖੁਦ ਲੈ ਕੇ ਇਹਨਾਂ ਨੂੰ ਉੱਥੇ?
ਹਾਂਜੀ, ਬਲ ਸਾਹਿਬ ਇੱਥੇ, ਬਲ ਸਾਹਿਬ ਮੌਕੇ ਤੇ ਮੌਜੂਦ ਸੀਗੇ, ਉਹਨਾਂ ਨੇ ਫਿਰ ਆਪ ਜਿਹੜਾ ਹੈਗਾ ਉਹਦੀ ਬਾਡੀ ਨੂੰ ਲੈ ਕੇ, ਮੁੰਡੇ ਨੂੰ ਲੈ ਕੇ ਗਏ ਨੇ ਇੱਥੋਂ ਚੱਕ ਕੇ ਜੀ, ਜਦੋਂ ਇੰਜਰਡ ਪਿਆ ਸੀ ਬਾਡੀ।
ਸਰ ਡੈਥ ਕਨਫਰਮ ਹੋ ਗਈ
ਨਹੀਂ, ਹਲੇ ਉਹ is critical in hospital ਤੇ ਫੋਰਟਿਸ ਚ ਐਡਮਿਟ ਹੈ ਜੀ। ਜਿਵੇਂ ਹੀ ਤੁਹਾਨੂੰ ਪਤਾ ਲੱਗੂਗਾ, we will update.
ਸਾਹਿਬ, ਅਜੇ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਵੇ, ਕੋਈ ਆਪਸੀ ਰੰਜਿਸ਼ ਹੈ? ਕਿਉਂਕਿ ਦੱਸਿਆ ਜਾ ਰਿਹਾ ਬਲੈਰੋ ਗੱਡੀ ਤੇ ਇੱਕ ਸਪਲੈਂਡਰ ਬਾਈਕ ਤੇ ਆਈ ਕੁਝ।
ਨਹੀਂ, ਹਲੇ ਜਿਹੜੀ ਹੈਗੀ ਹੈ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ। ਅਲੱਗ-ਅਲੱਗ ਗੱਡੀਆਂ ਸੀਗੀਆਂ ਜਿਹੜੀਆਂ ਨਿਕਲ ਰਹੀਆਂ ਸੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇਜ਼ ਵਗੈਰਾ ਦੇਖ ਰਹੇ ਹਾਂ ਵੀ ਕਿੱਧਰ ਨੂੰ ਗਏ ਹੈਗੇ ਆ ਤੇ ਫਾਇਰਿੰਗ ਕਰਕੇ ਹਲੇ ਤੱਕ ਜੋ ਲੱਗ ਰਿਹਾ ਮੋਟਰਸਾਈਕਲ ਦੇ ਉੱਪਰ ਮੂਵ ਕੀਤੇ।
ਸਰ, ਕੋਈ ਜਾਣਕਾਰੀ ਮਿਲੀ, ਕੋਈ ਗੈਂਗਸਟਰ ਲਿੰਕ ਹੈ? ਕਿਉਂਕਿ ਕਿਹਾ ਜਾ ਰਿਹਾ ਬੰਬੀਹਾ ਗਰੁੱਪ ਦਾ ਨਾਂ ਆ ਰਿਹਾ ਵਿੱਚ, ਇਹੋ ਜਿਹੀ ਕੁਛ।
ਨਹੀਂ, ਨਹੀਂ, ਮੈਂ ਉਹੀ ਕਹਿ ਰਿਹਾ ਵੀ ਹਲੇ ਬਹੁਤ ਪ੍ਰੀਲਿਮਿਨਰੀ ਸਟੇਜ ਹੈਗੀ ਹੈ। ਪਹਿਲਾਂ ਇਹਨਾਂ ਦੀ ਕੋਈ ਲੱਕੀ ਨਾਲ ਵੈਰ ਹੋ ਸਕਦਾ ਹੋਵੇ ਤੇ ਉਹ ਹੁਣ ਵੈਰੀਫਾਈ ਕਰਕੇ ਤੁਹਾਨੂੰ, ਹਲੇ it will be too premature ਕੁਝ ਵੀ ਕਰੇ। 30 ਦੇ ਖੋਲ ਮਿਲੇ।
ਸਰ, ਕਿੰਨੀ ਗੋਲੀਆਂ ਵੱਜੀ?
4 4 4 ਤੋਂ 5 ਲੱਗ
ਇਹ ਸਭ ਕੋਈ ਪਰਮਿਸ਼ਨ ਇਹਨਾਂ ਦੇ ਕੋਲ ਸੀਗੀ? ਪੁਲਿਸ ਦੀ ਪੁਖਤਾ ਇੰਤਜ਼ਾਮ ਇੱਥੇ ਸੀਗੇ?
ਬਿਲਕੁਲ, ਬਿਲਕੁਲ ਪੁਖਤਾ ਇੰਤਜ਼ਾਮ ਸੀਗੇ ਜੀ ਇੱਥੇ।
ਕਬੱਡੀ ਕੱਪਾਂ 'ਚ ਹੀ ਕਿਉਂ ਹੋ ਰਿਹਾ ਜੀ ਇਹ?
ਇਹ ਹੁਣ ਇਹ ਤਾਂ ਮੈਂ ਕਿਉਂ ਉਹਦਾ ਦਾ ਕੀ ਕਹਿ ਸਕਦਾ ਜੀ, ਕਿਤੇ ਵੀ ਕ੍ਰਾਈਮ ਤਾਂ ਕਿਤੇ ਵੀ ਹੋ ਜਾਂਦਾ ਜੀ ਇਸ ਤਰ੍ਹਾਂ।
ਠੀਕ ਹੈ, ਤੇ ਐਸਐਸਪੀ।